ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਪੰਜਾਬ ਦੇ ਇੰਚਾਰਜ ਸਿਸੋਦੀਆ ਸਾਹਿਬ ਦਾ ਔਰ ਪੰਜਾਬ ਦੇ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਸਾਰੀ ਸਮੁੱਚੀ ਲੀਡਰਸ਼ਿਪ ਜੋ ਅੱਜ ਇੱਥੇ ਆ ਕੇ ਮੰਤਰੀ ਸਾਹਿਬਾਨ, ਸੀਐਮ ਸਾਹਿਬ ਦੇ ਪਰਿਵਾਰ ਦੇ ਸਾਰੇ ਮੈਂਬਰ ਸਾਹਿਬਾਨ ਅੱਜ ਇੱਥੇ ਆਸ਼ੀਰਵਾਦ ਦੇ ਕੇ ਗਏ ਨੇ। ਔਰ ਸਭ ਨਾਲੋਂ ਵੱਡੀ ਗੱਲ, ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਅੱਜ ਇੱਥੇ ਖੁਸ਼ੀ ਪਾਈ ਜਾ ਰਹੀ ਹੈ, ਇਸ ਗੱਲ ਦਾ ਮੈਨੂੰ ਬੜਾ ਸਕੂਨ ਹੈ। ਔਰ ਜਿੱਥੇ ਤੁਸੀਂ ਕਹਿ ਰਹੇ ਹੋ ਚੇਅਰਮੈਨ ਬਣੇ ਹੋ, ਬੜੀ ਵੱਡੀ ਜ਼ਿੰਮੇਵਾਰੀ ਹੈ ਔਰ ਮੈਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੈ। ਔਰ ਹਫਤੇ 10 ਦਿਨ ਬਾਅਦ ਮਿਲਾਂਗੇ, ਜਦ ਮੈਨੂੰ ਸਾਰਾ ਐਗਜ਼ੈਕਟ ਜੋ PRTC ਦਾ, ਚਾਹੇ ਉਹ ਬੱਸਾਂ ਨਵੀਆਂ ਪਾਣੀਆਂ, ਚਾਹੇ ਉਹ ਜਿਹੜੀਆਂ ਕੰਟਰੈਕਟ ਬੇਸ ਤੇ ਉਹ ਨੇ, ਚਾਹੇ ਸੋਲਰ ਸਿਸਟਮ ਲਾਣੇ ਨੇ ਸਾਡੇ ਇੱਥੇ, ਚਾਹੇ ਜਿੰਨੇ ਬੱਸ ਸਟੈਂਡ ਬਣੇ ਹੋਏ ਨੇ ਉਹਨਾਂ ਦੀ ਰੈਨੋਵੇਸ਼ਨ ਕੁਛ ਕਰਨੀ ਹੈ, ਉਹ ਸਾਰੀ ਆਪਾਂ ਹਫਤੇ 10 ਦੇ ਅੰਦਰ ਮਿਲ ਕੇ ਤੁਹਾਡੇ ਨਾਲ ਡਿਸਕਸ ਕਰਾਂਗੇ। ਮੇਰੀ ਪ੍ਰਾਇਓਰਟੀ ਜਿਹੜੇ ਆਮ ਲੋਕਾਂ ਦਾ ਜਿਹੜਾ ਟਰਾਂਸਪੋਰਟੇਸ਼ਨ ਦਾ ਸਿਸਟਮ ਹੈ, ਉਹ ਸਿਰਫ ਤੇ ਸਿਰਫ ਬੱਸਾਂ ਨੇ। ਇਹਨੂੰ ਵਧੀਆ ਬਣਾਉਣਾ, ਬੱਸ ਸਟੈਂਡ ਨੂੰ ਵਧੀਆ ਬਣਾਉਣਾ, ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤ ਦੇਣਾ, ਇਹੀ ਮੇਰੀ ਮੇਨ ਪ੍ਰਾਇਓਰਟੀ ਹੈ। ਔਰ ਜਿਹੜੇ ਲੋਕ ਜਿਵੇਂ ਬੱਸ ਸਟੈਂਡ ਨਵੇਂ ਬਣਦੇ ਨੇ, ਪੁਰਾਣੇ ਤੋਂ ਅਫੈਕਟਡ ਨੇ, ਤਾਂ ਮੇਰੀ ਇਹ ਪ੍ਰਾਇਓਰਟੀ ਹੋਊਗੀ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਸੈਟਲ ਕੀਤਾ ਜਾਵੇ।
ਹਰਪਾਲ ਜੀ, ਜ਼ਿੰਮੇਵਾਰੀ ਬੜੀ ਪਹਿਲਾਂ ਮਿਲ ਜਾਣੀ ਸੀ, ਪਰ ਜਿਨ੍ਹਾਂ ਵੱਲੋਂ ਰੁਕਾਵਟਾਂ ਪਾਈਆਂ ਜਾਂ ਅੜਚਣਾਂ ਪਾਈਆਂ ਤਾਂ ਜੀ ਹੁਣ ਮੁੱਦੇ ਮੁੱਕ ਨੇ।
ਮੈਨੂੰ ਨਹੀਂ ਲੱਗਦਾ ਕੋਈ ਵੀ ਕਿਸੇ ਦੇ ਕੰਮ 'ਚ ਜਾਂ ਕਿਸੇ ਦੀ ਤਰੱਕੀ 'ਚ ਰੁਕਾਵਟ ਪਾ ਸਕਦਾ ਹੈ। ਜ਼ਿੰਦਗੀ 'ਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ, ਆਪਦੇ ਪਿਤਾ ਭਗਵਾਨ ਦਾਸ ਜੁਨੇਜਾ ਜੀ ਦੀ ਗੁੜ੍ਹਤੀ ਲੈ ਕੇ ਮੈਂ ਰੋਜ਼ ਸਵੇਰੇ ਉੱਠ ਕੇ ਫੀਲਡ 'ਚ ਨਿਕਲਦਾ, ਆਪਦਾ ਕੰਮ ਕਰੀਦਾ, ਬਾਕੀ ਤਾਂ ਪਰਮਾਤਮਾ ਨੇ ਫਲ ਦੇਣਾ ਹੁੰਦਾ।
ਤੁਹਾਨੂੰ ਧਾਕੜ ਲੀਡਰ ਦੇ ਨਾਂ ਤੇ ਵੀ ਜਾਣਿਆ ਜਾਂਦਾ ਹੈ। PRTC ਬਹੁਤ ਧਾਂਦਲੀਆਂ ਨੇ, ਜਿਵੇਂ ਕਿ ਨਜਾਇਜ਼ ਬੱਸਾਂ ਚੱਲਣੀਆਂ ਤੇ ਹੋਰ ਬਹੁਤ ਸਾਰੀਆਂ ਫੀਸਾਂ ਜਿਹੜੀਆਂ।
ਜਦ ਨੈਕਸਟ ਆਪਾਂ ਪੱਤਰਕਾਰ ਪ੍ਰੈਸ ਮਿਲਣੀ ਕਰਾਂਗੇ ਤਾਂ ਤੁਹਾਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਲਿਆ ਕੇ ਰੱਖ ਦਾਂਗੇ। ਜੇ ਤੁਸੀਂ ਇਹ ਗੱਲ ਕਹੀ ਹੈ ਤਾਂ ਮੈਨੂੰ ਸ਼ੌਂਕ ਹੈ ਲੋਕਾਂ ਦੇ ਕੰਮ ਕਰਨ ਦਾ, ਔਰ ਜਿਹਦਾ ਕੰਮ ਕਹਿਣਾ ਉਹਦਾ ਠੋਕ ਕੇ ਕੰਮ ਕਹਿਣਾ, ਠੋਕ ਕੇ ਕੰਮ ਕਰਾਉਣਾ, ਕਿਉਂਕਿ ਜਿਹੜੇ ਲੋਕ ਨੇ ਉਹ ਲੀਡਰ ਕੋਲ ਬੜੇ ਆਸ ਨਾਲ ਜਾਂਦੇ ਨੇ ਵੀ ਇਹ ਬੰਦੇ ਕੋਲ ਚੱਲੇ ਆ, ਇਹਨੂੰ ਫੋਨ ਕੀਤਾ ਤਾਂ ਸਾਡਾ ਕੰਮ ਹੋਣਾ ਚਾਹੀਦਾ। ਸੋ ਮੇਰੀ ਪ੍ਰਾਇਓਰਟੀ ਇਹ ਰਹਿੰਦੀ ਹੈ, ਜਿਹੜੇ ਬੰਦੇ ਨੇ ਮੈਨੂੰ ਫੋਨ ਕਰ ਲਿਆ, ਮੈਨੂੰ ਕੰਮ ਕਹਿਤਾ, ਤਾਂ ਫਿਰ ਮੈਂ ਪੂਰੀ ਪੇਨ ਲੈ ਕੇ ਉਹਦਾ ਕੰਮ ਕਰਾਨਾ। ਇਹ ਜਿਹੜੀ ਜ਼ਿੰਮੇਵਾਰੀ ਹੈ PRTC, ਇਹ ਵੀ ਜਲਦ ਤੋਂ ਜਲਦ ਇਹਨੂੰ ਲੀਹਾਂ ਤੇ ਚੜਾ ਦੇਣਾ।
ਕੋਈ ਜੁਨੇਜਾ ਸਾਹਿਬ ਗਰਾਊਂਡ ਦੇ ਨਾਲ ਜੁੜੇ ਹੋਏ ਨੇਤਾ ਨੇ ਔਰ ਵਰਕਰਾਂ ਨੂੰ ਨਾਲ ਲੈ ਕੇ ਚੱਲਦੇ ਨੇ। ਇਹ ਪਾਰਟੀ ਵੀ ਸਮਝਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਹਰ ਇੱਕ ਵਰਕਰ ਦੇ ਉੱਤੇ, ਹਰ ਇੱਕ ਨੇਤਾ ਦੇ ਉੱਤੇ ਬਹੁਤ ਕਲੋਜ਼ਲੀ ਨਿਗਾਹ ਰੱਖਦੀ ਹੈ ਕਿ ਕੌਣ ਸਹੀ ਕੰਮ ਜਿਹੜਾ ਜੀ ਕਰ ਰਿਹਾ। ਜਿਹੜਾ ਵੀ ਸਹੀ ਕੰਮ ਕਰ ਰਿਹਾ, ਉਹਨੂੰ ਜ਼ਿੰਮੇਵਾਰੀਆਂ ਪਿਛਲੇ ਸਮੇਂ 'ਚ ਵੀ ਮਿਲੀਆਂ ਨੇ। ਜੁਨੇਜਾ ਸਾਹਿਬ ਨੂੰ ਵੀ ਇਹ ਜਿਹੜੀ ਆ ਵੱਡੀ ਜ਼ਿੰਮੇਵਾਰੀ ਮਿਲੀ ਆ, ਕਿਉਂਕਿ PRTC ਜਿਹੜੀ ਆ ਉਹ ਪੰਜਾਬ ਦੀ ਇੱਕ ਕਿਸਮ ਦੇ ਨਾਲ ਤੁਸੀਂ ਕਹ ਲਓ ਪਹਿਚਾਣ ਹੈ, ਕਿਉਂਕਿ ਸਾਡੇ ਕਲਚਰ ਦਾ ਪਾਰਟ ਹੈ PRTC। ਜਦੋਂ ਕਿਤੇ ਆਪਾਂ ਉਹ ਘੋੜੇ ਵਾਲੀ ਬੱਸ ਦੇਖਦੇ ਹਾਂ ਤੇ ਉਹ ਲੱਗਦਾ ਵੀ ਹਾਂ, ਪੰਜਾਬ ਵਾਲੀ ਬੱਸ ਜਿਹੜੀ ਉਹ ਆ ਗਈ। ਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਸਾਨੂੰ 100% ਉਮੀਦ ਹੈ ਕਿ ਜੁਨੇਜਾ ਜੀ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਚਲਾਉਣਗੇ। ਪਹਿਲਾਂ ਵੀ ਜਿਹੜੀ ਚੱਲ ਰਹੀ ਹੈ, ਜਿਉਂ ਸਰਕਾਰ ਬਣੀ ਆ ਉਦੋਂ ਤੋਂ PRTC ਦੇ ਵਿੱਚ ਜਿਹੜਾ ਬਹੁਤ ਸਾਰੀਆਂ ਜਿਹੜੀਆਂ ਚੇਂਜਸ ਕੀਤੀਆਂ ਗਈਆਂ ਨੇ, ਸਾਡੇ ਮੰਤਰੀ ਸਾਹਿਬਾਨ ਨੇ, ਪਹਿਲਾਂ ਹਡਾਣਾ ਸਾਹਿਬ ਸੀ, ਉਹਨਾਂ ਨੇ ਵੀ ਜਿਹੜੀਆਂ ਕੀਤੀਆਂ ਨੇ, ਅੱਗੋਂ ਹੁਣ ਜੁਨੇਜਾ ਸਾਹਿਬ ਵੀ ਜਿਹੜਾ ਕਰਨਗੇ ਤੇ ਘੱਟੋ ਘੱਟ ਅਸੀਂ ਜਿਹੜੀਆਂ ਬਾਡੀਆਂ ਨੇ ਉਹ ਪੰਜਾਬ 'ਚੋਂ ਹੀ ਲਵਾਵਾਂਗੇ।
ਇਹ ਆ ਸਮੱਸਿਆਵਾਂ ਸਮੇਂ-ਸਮੇਂ ਤੇ ਅਸੀਂ ਸਾਰੀਆਂ ਹੀ ਹੱਲ ਕੀਤੀਆਂ। ਜਿਹੜੀਆਂ ਮੁਲਾਜ਼ਮਾਂ ਦੀਆਂ ਜੈਨੂਅਨ ਗੱਲਾਂ ਹੁੰਦੀਆਂ, ਉਹ ਤੇ ਤਕਰੀਬਨ ਅਸੀਂ ਹੱਲ ਕਰਤੀਆਂ। ਜਿਹੜੀ ਗੱਲ ਮੰਨਣ ਯੋਗ ਨਹੀਂ, ਉਹ ਵੇਖੋ ਨਾ ਮੰਨੀ ਜਾਣੀ ਆ, ਨਾ ਕਦੀ ਪਿਛਲੀ ਸਰਕਾਰ ਨੇ ਕਿਸੇ ਨੇ ਮੰਨੀ ਆ। ਜਿਹੜੀ ਗੱਲ ਜੈਨੂਅਨ ਆ, ਉਹ ਤੇ ਸਰਦਾਰ ਭਗਵੰਤ ਸਿੰਘ ਮਾਨ ਤੇ ਅਸੀਂ ਆਪ ਖੁਦ 24 ਘੰਟੇ, ਭਾਵੇਂ ਸਾਡੇ ਕੰਡਕਟਰ ਨੇ, ਭਾਵੇਂ ਡਰਾਈਵਰ ਨੇ ਤੇ ਭਾਵੇਂ ਕੋਈ ਹੋਰ ਮੁਲਾਜ਼ਮ, ਅਸੀਂ 24 ਘੰਟੇ ਹਾਜ਼ਰ ਰਹਿੰਦੇ ਉੱਥੇ ਹਾਲ।
ਮਾਨ ਸਾਹਿਬ, ਗ੍ਰਿਫਤਾਰੀਆਂ ਹੋਈਆਂ ਲਗਾਤਾਰ, ਉਹਦਾ ਵਿਰੋਧ ਹੈ ਕਿ ਗ੍ਰਿਫਤਾਰੀਆਂ ਕਰਕੇ ਉਹਨਾਂ ਦੀ ਆਵਾਜ਼ ਦੱਬੀ ਜਾ ਸਕਦੀ ਹੈ ਜਾਂ ਅੱਗੇ ਕਿਸ ਤਰੀਕੇ ਨਾਲ ਇਹਦਾ ਹੱਲ ਨਿਕਲੇਗਾ?
ਗੱਲ ਇਹ ਆ, ਗ੍ਰਿਫਤਾਰੀ ਕੋਈ ਕਿਸੇ ਦੀ ਨਜਾਇਜ਼ ਨਹੀਂ ਕੀਤੀ ਗਈ। ਤੁਹਾਂ ਵੇਖਿਆ ਪਿਛਲੇ ਦਿਨੀ ਇੱਕ ਜਗ੍ਹਾ ਤੇ ਪੁਲਿਸ ਇੰਸਪੈਕਟਰ ਨੂੰ ਉਹ ਡੀਜ਼ਲ ਪਾ ਕੇ ਅੱਗ ਲਾ ਦਿੱਤੀ ਗਈ, ਇੱਕ ਜਗ੍ਹਾ ਤੇ ਅਫਸਰਾਂ ਦੇ ਉੱਤੇ ਬੱਸ ਚੜਾਉਣ ਦੀ ਕੋਸ਼ਿਸ਼ ਕੀਤੀ ਗਈ। ਉਹ ਤੇ ਵੇਖੋ ਕਾਨੂੰਨ ਤਹਿਤ ਪੁਲਿਸ ਨੇ ਕਾਰਵਾਈ ਕੀਤੀ ਹੈ, ਕਿਸੇ ਦੀ ਕੋਈ ਨਜਾਇਜ਼ ਗ੍ਰਿਫਤਾਰੀ ਨਹੀਂ ਹੋਈ। ਉਹਦੇ 'ਚ ਵੀ ਵੇਖੋ ਸਾਡੀ ਕੋਸ਼ਿਸ਼ ਇਹੋ ਆ ਵੀ ਸਾਡੇ ਪਰਿਵਾਰ ਨੇ ਉਹ ਵੀ ਮਸਲਾ ਬਹਿ ਬੂ ਕੇ ਹੱਲ ਹੋਵੇ, ਪਰ ਜੇ ਆਪਾਂ ਕਾਨੂੰਨ ਨੂੰ ਹੱਥ 'ਚ ਲਵਾਂਗੇ ਫਿਰ ਕਾਨੂੰਨ ਤੇ ਕਾਰਵਾਈ ਕਰੂਗਾ। ਜੇ ਕਾਨੂੰਨ ਨਾਲ ਆਪਾਂ ਰਲ ਕੇ ਚੱਲਾਂਗੇ, ਕਾਨੂੰਨ ਤੁਹਾਡੀ ਰੱਖਿਆ ਕਰੂਗਾ। ਜੇ ਕਾਨੂੰਨ ਨੂੰ ਤੁਸੀਂ ਹੱਥ 'ਚ ਲਓਗੇ, ਫਿਰ ਕਾਨੂੰਨ ਤੁਹਾਡੇ ਤੇ ਕਾਰਵਾਈ ਕਰੂਗਾ।
ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਸਾਰੇ ਸਾਡੇ ਛੋਟੇ ਭਰਾ Harpal Juneja ਜੀ ਨੂੰ ਮੁਬਾਰਕਬਾਦ ਦੇਣ ਲਈ ਪਹੁੰਚੇ ਹੋਗੇ, ਕਿਉਂਕਿ ਅੱਜ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਅੱਜ ਉਹਨਾਂ ਨੂੰ PRTC ਦਾ ਇੱਕ ਅਹਿਮ ਅਹੁਦਾ ਚੇਅਰਮੈਨ ਬਣਾਇਆਗਾ। ਸੋ ਸਮੁੱਚੀ ਲੀਡਰਸ਼ਿਪ ਜਿਹੜੀ ਆ ਅੱਜ ਉਹਨਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੀ ਆ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਗਿਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਮੇਰੇ ਨਾਲ ਮੇਰੇ ਕੈਬਨਿਟ ਦੇ ਕਲੀਗ ਡਾਕਟਰ ਬਲਬੀਰ ਜੀ ਔਰ ਲਾਲਜੀਤ ਭੁੱਲਰ ਜੀ ਔਰ ਬਹੁਤ ਸਾਰੇ ਸਾਡੇ ਮਿਨਿਸਟਰ ਸਾਹਿਬਾਨ ਆ ਕੇ ਆਲਰੇਡੀ ਆਸ਼ੀਰਵਾਦ ਦੇ ਕੇ ਚਲੇ ਗਏ ਨੇ। ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਬਲਤੇਜ ਪੰਨੂ ਜੀ ਜਿਹੜੇ ਕਿ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮੀਡੀਆ ਐਡਵਾਈਜ਼ਰ ਨੇ, ਉਹਨਾਂ ਦੀ ਭੈਣ ਮਨਪ੍ਰੀਤ ਕੌਰ, ਸਮੁੱਚਾ ਪਰਿਵਾਰ ਜਿਹੜਾ ਅੱਜ ਆਸ਼ੀਰਵਾਦ ਦੇਣ ਲਈ ਪਹੁੰਚਿਆ ਸੀ। ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ, ਸਾਡੀ ਸਮੁੱਚੀ ਟੀਮ ਵੱਲੋਂ ਮੁਬਾਰਕਾਂ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜਾ PRTC ਦਾ ਅਦਾਰਾ ਗਾ ਉਹ ਇਹਨਾਂ ਦੀ ਅਗਵਾਈ 'ਚ ਹੋਰ ਤਰੱਕੀ ਕਰੂਗਾ ਔਰ ਇਹ ਆਪਣੀਆਂ ਸੇਵਾਵਾਂ ਇਮਾਨਦਾਰੀ ਦੇ ਨਾਲ, ਪਾਰਦਰਸ਼ਤਾ ਦੇ ਨਾਲ ਨਿਭਾਉਣਗੇ, ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਟੀਚਾ ਹੁੰਦਾਗਾ ਕਿ ਜਿਹੜਾ ਵੀ ਕੰਮ ਕਰਨਾਗਾ ਉਹ ਇਮਾਨਦਾਰੀ ਨਾਲ ਹੋਵੇ, ਪਾਰਦਰਸ਼ਤਾ ਦੇ ਨਾਲ ਹੋਵੇ, ਕੋਈ ਪੱਖਪਾਤ ਨਾ ਹੋਵੇ। ਮੈਂ ਸਮਝਦਾ ਇਸ ਤਰ੍ਹਾਂ ਦੀਆਂ ਇਹ ਸੇਵਾਵਾਂ ਜਿਹੜੀਆਂ ਨਿਭਾਉਣਗੇ, ਕਿਉਂਕਿ ਇਹ ਪਰਿਵਾਰ ਜਿਹੜਾ ਇਹਨਾਂ ਦੇ ਪਿਤਾ ਜੀ ਭਗਵਾਨ ਦਾਸ ਜੁਨੇਜਾ ਜੀ ਦੇ ਪੁੱਤਰ ਨੇਗੇ, ਉਹ ਬਹੁਤ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਖੇਤਰ 'ਚ ਲੱਗੇ ਹੋਏ ਨੇਗੇ। ਪੁਰਾਣੇ ਸਮੇਂ ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਸੀ, ਉਸ ਸਮੇਂ ਦੇ ਜਾਣਦੇ ਆਂਗੇ ਭਗਵਾਨ ਦਾਸ ਜੁਨੇਜਾ ਜੀ ਨੂੰ। ਉਹਨਾਂ ਦੇ ਸੁਪੁੱਤਰ ਇਹ ਵੀ ਪੋਲੀਟੀਕਲ ਲਾਈਨ ਦੇ ਅੰਦਰ ਔਰ ਸਮਾਜਿਕ ਖੇਤਰ ਦੇ ਅੰਦਰ ਆਪਣੀਆਂ ਅਹਿਮ ਭੂਮਿਕਾ ਨਿਭਾ ਚੁੱਕੇ ਨੇਗੇ ਔਰ ਅੱਜ ਬਤੌਰ ਆਮ ਆਦਮੀ ਪਾਰਟੀ ਦੇ ਸਾਥੀ, ਬਤੌਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸਾਥੀ, ਬਤੌਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਛੋਟੇ ਭਰਾ ਹੁੰਦੇ ਹੋਏ ਇਹ ਸੇਵਾਵਾਂ ਜਿਹੜੀਆਂ ਇਹਨਾਂ ਨੂੰ ਸੌਂਪੀਆਂ ਗਈਆਂ ਨੇ ਔਰ ਮੈਂ ਸਮਝਦਾ ਇਹ ਸੇਵਾਵਾਂ ਜਿਹੜੀਆਂ ਬੜੇ ਅੱਛੇ ਢੰਗ ਨਾਲ ਨਿਭਾਉਣਗੇ।